ਕਿਉਂ ਨਹੀਂ ਜਾਣਗੇ? ਸਾਡਾ ਹੱਕ ਹੈ।
ਇਹ ਖੁਦ ਜਾਂਦੇ ਰਹੇ ਜੀ, ਇਹ ਤਾਂ ਨਿਕਲੀ ਪਾਰਟੀ ਹੈ।
ਸਰ, ਜਿੱਦੇ ਕੇਜਰੀਵਾਲ ਫੜਿਆ ਸੀ ਦਿੱਲੀ, ਉੱਥੇ ਭਗਵੰਤ ਮਾਨ ਨੂੰ ਨਹੀਂ ਖੁਦ ਉੱਥੇ ਜਾਂਦੇ, ਕੋਰਟ ਉੱਥੇ
ਕਿੱਦਾਂ ਪਾਉਂਦੇ ਸੀ? ਉੱਥੇ
ਪੁਲਿਸ ਨੇ ਰੋਕਿਆ ਜੀ?
ਉੱਥੇ ਕਿਹਨੇ ਰੋਕਿਆ?
ਨਹੀਂ, ਪੁਲਿਸ ਉੱਥੇ
ਉੱਥੇ ਕਾਹਤੋਂ ਗਏ ਫਿਰ ਇਹ ਸਰਕਾਰ ਵਾਲੇ?
ਮੋਹਾਲੀ ਦੀ ਪੁਲਿਸ ਨੂੰ ਰੋਕ ਲਵੇ। ਇਹ ਪੁਲਿਸ ਨੂੰ ਉੱਥੇ
ਫਿਰ ਮੋਹਾਲੀ ਵਾਲੀ ਪੁਲਿਸ ਨੂੰ ਰੋਕ ਲਵੇ, ਤੁਸੀਂ ਕਾਹਤੋਂ ਰੋਕਦੇ ਆ?
ਸਾਨੂੰ ਮੈਸੇਜ ਆਇਆ ਜੀ ਇਸ ਚੀਜ਼ ਦਾ।
ਇਹ ਵੀ ਕਾਨੂੰਨ ਦੇ ਵਿਰੁੱਧ ਹੈ। ਇਹ ਨਹੀਂ ਗੱਲ, ਇਹ ਨਹੀਂ ਗੱਲ, ਇਹ ਨਹੀਂ ਗੱਲ। ਪੰਜਾਬ ਸਰਕਾਰ
ਇੱਧਰ ਕੱਚੀ ਤੇ ਆ, ਕੱਚੀ ਜਗ੍ਹਾ ਤੇ ਆ ਜਾਓ, ਇੱਥੇ ਬਹਿ ਜਾਓ।
ਕਿਉਂ ਇੱਥੇ ਕਾਹਤੋਂ?
ਬਹਿ ਜਾਓ, ਇੱਥੇ ਆਰਾਮ ਨਾਲ ਬਹਿ ਜਾਓ। ਇਹ ਤੁਸੀਂ ਪ੍ਰੋਟੈਸਟ ਹੀ ਕਰਦੇ ਜੇ, ਕਰ ਲਓ ਆਪਣਾ ਜੀ, ਆਪਾਂ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਨਾ? ਆਪਾਂ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਨਾ?
ਲੋਕਾਂ ਨੂੰ ਪਤਾ ਲੱਗੇ ਅਸਲੀਅਤ ਦਾ।
ਲੋਕਾਂ ਨੂੰ ਪਤਾ ਹੀ ਨਹੀਂ।
ਕਿਉਂ ਨਹੀਂ ਪਤਾ ਹੈਗਾ?
ਆਹ ਤੁਹਾਡੇ ਕੋਲ ਫੋਨ ਫੜੇ ਹੋਏ ਆ, ਆਪਣੀ ਗੱਲ ਕਹੋ। ਲੱਖਾਂ ਲੋਕਾਂ ਤੱਕ, ਕਰੋੜਾਂ ਲੋਕਾਂ ਤੱਕ ਪਹੁੰਚੇ। ਕੀ ਆਪਾਂ ਇੱਥੇ ਰੋਡ ਤੇ ਲੋਕਾਂ ਨੂੰ ਸਾਫ਼ ਕਰਕੇ ਜਿਹੜੀ ਗੱਲ
ਨਿੱਜੀ ਆ?
ਨਹੀਂ ਗੀ ਜੀ।
ਅੱਜ ਤੋਂ ਪਹਿਲਾਂ ਕਦੇ ਆਪਣੀ ਗੱਲ ਹੋਈ ਹੈ ਕੋਈ?
ਨਹੀਂ ਜੀ, ਕੋਈ ਗੱਲ
ਫਿਰ ਅਸੀਂ ਆਪ ਦਾ ਕੰਮ ਕਰ ਰਹੇ ਹਾਂ, ਤੁਸੀਂ ਆਪ ਦਾ ਕਰ ਲਓ ਜੀ।
ਮੈਂ ਤਾਂ ਐਕਸ ਐਮਐਲਏ ਸਾਹਿਬ, ਇਹਨਾਂ ਨੂੰ ਵੀ ਪਹਿਲੀ ਵਾਰ ਮਿਲਿਆ, ਤੁਹਾਨੂੰ ਵੀ ਪਹਿਲੀ ਵਾਰ।
ਫਿਰ ਸਰ, ਤੁਸੀਂ ਆਪ ਦਾ ਕੰਮ ਕਰ ਲਓ, ਅਸੀਂ ਆਪ ਦਾ ਕਰਦੇ ਹਾਂ। ਤੁਸੀਂ ਵਿਰੋਧ ਜਿਹੜਾ ਜੇ ਵਿਰੋਧ ਆ, ਤੁਸੀਂ ਕਰ ਦਿਓ, ਸਾਡੇ ਤੇ ਕਾਰਵਾਈ।
ਜਿਹੜੀ ਚੀਜ਼ ਕਾਨੂੰਨ ਦੇ ਵਿਰੁੱਧ ਆ ਜੀ, ਅਸੀਂ
ਨਾ, ਮਜੀਠੀਆ ਸਾਹਿਬ ਦਾ ਸਭ ਕੁਝ ਕਾਨੂੰਨ ਮੁਤਾਬਕ ਹੋਇਆ।
ਫਿਰ ਕੋਰਟ ਡਿਸਾਈਡ ਕਰਨੀ ਹੈ ਨਾ ਜੀ,
ਨਹੀਂ ਨਹੀਂ, ਫਿਰ ਕੋਈ ਗੱਲ ਨਹੀਂ, ਤੁਸੀਂ ਡਿਸਾਈਡ, ਅਸੀਂ ਬੈਠੇ ਆ।
ਪੱਖ ਦੀ ਗੱਲ ਕਰ ਰਹੇ ਹੋ, ਠੀਕ ਆ।
ਹਲਕਾ ਜਗਰਾਉਂ ਤੋਂ ਬਹੁਤ ਸਾਰੇ ਸਾਡੇ ਵਰਕਰ ਅੱਜ ਮੇਰੇ ਨਾਲ ਵੀ ਤੇ ਮੇਰੇ ਨਾਲ ਪਿੱਛੇ ਵੀ ਜਿਹੜੇ ਸੀਗੇ, ਉਹ ਸਾਰੇ ਆ ਰਹੇ ਸੀਗੇ ਤੇ ਸਾਨੂੰ ਦਾਖਾ ਪੁਲਿਸ ਨੇ ਲੁਧਿਆਣੇ ਲਾਗੇ ਰੋਕਿਆ। ਉਹਨਾਂ ਨਾਲ ਗੱਲਬਾਤ ਕੀਤੀ ਅਸੀਂ ਕਿ ਅਸੀਂ ਪਾਰਟੀ ਦਾ ਜੋ ਪ੍ਰੋਗਰਾਮ ਹੈ ਕਿ ਸਿਰਫ ਤੇ ਸਿਰਫ ਸ਼ਾਂਤਮਈ ਢੰਗ ਦੇ ਨਾਲ ਅਸੀਂ ਮੁਜ਼ਾਹਰਾ ਕਰਨ ਵਾਸਤੇ, ਉੱਥੇ ਬੈਠਣ ਵਾਸਤੇ ਜਾ ਰਹੇ ਸੀ, ਸਾਨੂੰ ਰੋਕ ਦਿੱਤਾ। ਸਾਡਾ ਜਾਣ ਦਾ ਮਕਸਦ ਤਾਂ ਇਹ ਸੀਗਾ ਕਿ ਸਰਦਾਰ ਤੱਥਾਂ ਤੋਂ ਪਰੇ ਆ, ਇਸ ਵਾਸਤੇ ਅਸੀਂ ਇੱਥੋਂ ਵੱਡੀ ਗਿਣਤੀ ਵਿੱਚ ਜਾ ਰਹੇ ਸੀ। ਸਾਨੂੰ ਰਾਹ 'ਚ ਰੋਕਿਆ ਗਿਆ ਔਰ ਸਾਨੂੰ ਡਿਟੇਨ ਜਿਹੜਾ ਹੈਗਾ, ਕੁਝ ਬੰਦੇ ਮੇਰੇ ਨਾਲ ਇੱਥੇ ਡਿਟੇਨ ਕੀਤੇ ਗਏ, ਕੁਝ ਥਾਣੇ 'ਚ ਹੈਗੇ ਆ, ਕੁਝ ਪਿੱਛੇ ਜਿਹੜੇ ਚੌਕੀ ਮਾਨ 'ਚ ਹੈਗੇ ਆ। ਤੋਂ ਤਿੰਨ ਚਾਰ ਜਗ੍ਹਾ ਦੇ ਉੱਤੇ ਸਾਰੇ ਬੰਦਿਆਂ ਨੂੰ ਬਿਠਾਇਆ ਹੈਗਾ। ਮੈਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹ ਜਿਹੜਾ ਰੋਸਮਈ ਢੰਗ ਸੀਗਾ, ਸਾਡਾ ਡੈਮੋਕ੍ਰੈਟਿਕ ਹੱਕ ਹੈ, ਸਾਡਾ ਰਾਈਟ ਹੈ ਕਿ ਅਸੀਂ ਜਾ ਕੇ ਮਤਲਬ ਇਹ ਆ ਵੀ ਪ੍ਰੋਟੈਸਟ ਕਰੀਏ। ਅਸੀਂ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ, ਨਾ ਕੋਈ ਸਾਡਾ ਕੋਈ ਹੋਰ ਮਕਸਦ ਸੀਗਾ। ਮੈਂ ਸਮਝਦਾ ਹੈਗਾ ਵੀ ਸਰਕਾਰ ਇਸ ਵੇਲੇ ਬਿਲਕੁਲ ਧੱਕੇਸ਼ਾਹੀ ਕਰਦੀ ਆ ਔਰ ਸਾਡਾ ਜੋ ਹੱਕ ਹੈਗਾ ਉਹ ਬਿਲਕੁਲ ਜਿਹੜਾ ਹੈਗਾ ਜਾਂ ਸਾਡੀ ਆਵਾਜ਼ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੱਕ ਤੇ ਸੱਚ ਦੇ ਨਾਲ ਖੜਾ, ਧੱਕੇ ਤੇ ਬੇਇਨਸਾਫੀ ਦੇ ਖਿਲਾਫ ਖੜਾ। ਤੇ ਮੈਂ ਸਮਝਦਾ ਹੈਗਾ ਕਿ ਅੱਜ ਜੋ ਸਰਕਾਰ ਦੇ ਸਰਕਾਰੀ ਤੰਤਰ ਨੂੰ ਵਰਤ ਕੇ ਸਾਨੂੰ ਇੱਥੇ ਡਿਟੇਨ ਕੀਤਾ ਹੈਗਾ, ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਔਰ ਨਾਲ ਮੈਂ ਸਾਰੇ ਵਰਕਰ ਦਾ ਵੀ ਧੰਨਵਾਦ ਕਰਦਾ ਕਿ ਸਾਰਿਆਂ ਨੇ ਬਹੁਤ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਵੱਡੀ ਗਿਣਤੀ ਵਿੱਚ ਸਾਡੇ ਨਾਲ ਗਏ ਸੀ। ਅੱਜ ਸਾਰੇ ਜਿਹੜੇ ਬੈਠੇ ਹੈਗੇ ਆ, ਮੈਂ ਸਾਰਿਆਂ ਨੂੰ ਮਿਲ ਕੇ ਵੀ ਆਇਆ ਹੈਗਾ, ਸਾਰੇ ਚੜ੍ਹਦੀ ਕਲਾ ਵਿੱਚ ਆ ਗਿਆ। ਤੇ ਅਸੀਂ ਜਿਹੜਾ ਹੈਗਾ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਜੋ ਵੀ ਅੱਗੇ ਆਦੇਸ਼ ਹੈਗਾ, ਉਹਨੂੰ ਵੱਧ ਚੜ੍ਹ ਕੇ ਉਹਦੇ ਵਿੱਚ ਹਲਕਾ ਜਗਰਾਉਂ ਜਿਹੜਾ ਹੈਗਾ ਵੱਧ ਚੜ੍ਹ ਕੇ ਹਿੱਸਾ ਲਏਗਾ। ਮੈਂ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹੋਇਆ ਕਿ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।